ਗਿੱਦੜਬਾਹਾ ਦੀ ਧਰਤੀ ਦੇ ਵਿੱਚ ਪਹੁੰਚੇ ਹੋਏ ਬੜੀ ਦੂਰੋਂ ਦੂਰੋਂ ਕਲਮਾਂ ਦੇ ਧਨੀ ਤੇ ਇਸ ਮੰਚ ਦੀ ਸਾਰੀ ਪ੍ਰਧਾਨਗੀ ਮੰਡਲ, ਸਾਰਿਆਂ ਨੂੰ ਜੀ ਆਇਆਂ, ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਟਾ ਜਿਹਾ ਸ਼ੇਰ ਤੁਹਾਡੇ ਸਾਰਿਆਂ ਲਈ, ਤੁਹਾਡਾ ਹੀ ਆਪਣਾ ਕਲਮਾਂ ਦੇ ਧਨੀਆਂ ਦਾ। ਲਿਖਣ ਵਾਲਿਆ ਲਿਖਣਾ ਤਾਂ ਲਿਖ ਐਸਾ,
ਲਿਖਣ ਵਾਲਿਆ
ਲਿਖਣ ਵਾਲਿਆ ਲਿਖਦੇ ਤਾਂ ਲਿਖ ਐਸਾ, ਤੇ ਤੈਨੂੰ ਪੜਨ ਵਾਲਿਆਂ ਦੀ ਲੰਮੀ ਕਤਾਰ ਹੋਵੇ।
ਬਹੁਤ ਅੱਛਾ ਖਿਆਲ ਆ।
ਤੇਰੀ ਲਿਖਤ ਨੂੰ ਵੇਖ ਝੱਟ ਉੱਠ ਬੈਠੇ, ਤੇਰੀ ਲਿਖਤ ਨੂੰ ਵੇਖ ਝੱਟ ਉੱਠ ਬੈਠੇ, ਤੇ ਭਾਵੇਂ ਮੰਜੇ ਤੇ ਪਿਆ ਬਿਮਾਰ ਹੋਵੇ। ਸਰਲ ਭਾਸ਼ਾ ਤੇ ਸਭ ਨੂੰ ਸਮਝ ਆਵੇ, ਸਰਲ ਭਾਸ਼ਾ ਤੇ ਸਭ ਨੂੰ ਸਮਝ ਆਵੇ, ਤੇ ਮਾਂ ਬੋਲੀ ਦਾ ਵਿੱਚ ਗੁੱਝਿਆ ਪਿਆਰ ਹੋਵੇ। ਤੇ ਜਦ ਆਵੇ ਵਾਰੀ ਤੇਰੀ ਵਿੱਚ ਮਹਿਫਲਾਂ ਦੇ, ਉਹ ਵੱਜਣ ਤਾੜੀਆਂ ਬੜਾ ਸਤਿਕਾਰ ਹੋਵੇ, ਵੱਜਣ ਤਾੜੀਆਂ ਪੂਰਾ ਸਤਿਕਾਰ। ਮੈਂ ਕੰਮ ਕੋਈ ਨਾ ਕਰਨਾ ਹੋਵੇ ਤੇ ਕਾਰ ਮੇਰੇ ਕੋਲੇ ਵਰਨਾ ਹੋਵੇ। ਧਾਲੀਵਾਲ ਸਾਹਿਬ, ਮੈਂ ਕੰਮ ਕੋਈ ਨਾ ਕਰਨਾ ਹੋਵੇ ਤੇ ਕਾਰ ਮੇਰੇ ਕੋਲੇ ਵਰਨਾ ਹੋਵੇ, ਜੇਬ ਤੇ ਟੈਂਕੀ ਫੁੱਲ ਹੋਣ ਦੋਵੇਂ ਤੇ ਮੈਨੂੰ ਕਿਸੇ ਦਾ ਡਰ ਨਾ ਹੋਵੇ। ਸ਼ਰਮਾ ਜੀ, ਮੈਂ ਸ਼ਿਮਲੇ ਕੁਫਰੀ ਘੁੰਮਦਾ ਹੋਵਾਂ ਤੇ ਬਰਫਾਂ ਨੂੰ ਪਿਆ ਚੁਣਦਾ ਹੋਵਾਂ, ਉਹ ਸੱਚੀ ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਉਹ ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ। ਅਗਲੀ ਗੱਲ ਹੈ, ਜਾਂ ਫਿਰ ਸਾਧ ਮੈਨੂੰ ਕੋਈ ਸੱਟਾ ਦੇ ਦੇ ਤੇ ਸੱਟਾ ਜਮਾ ਪੂਰਾ ਪੱਕਾ ਦੇ ਦੇ, ਰੋਂਗ ਨੰਬਰ ਨਾ। ਜਾਂ ਫਿਰ ਸਾਧ ਮੈਨੂੰ ਕੋਈ ਸੱਟਾ ਦੇ ਦੇ ਤੇ ਸੱਟਾ ਜਮਾ ਪੂਰਾ ਪੱਕਾ ਦੇ ਦੇ, ਉਹ ਮੈਂ ਖੁੱਲੇ ਦਿਲ ਨਾਲ ਸੱਟਾ ਲਾਵਾਂ ਤੇ ਤੜਕੇ ਨੂੰ ਮੈਂ ਸ਼ਾਹ ਬਣ ਜਾਵਾਂ। ਉਹ ਨੌਕਰ ਚਾਕਰ ਚਾਰ ਚੁਫੇਰੇ ਵਾਰੇ ਨਿਆਰੇ ਹੋ ਜਾਵਣ ਮੇਰੇ, ਉਹ ਲੋਕ ਤਾਂ ਮੈਨੂੰ ਵੇਖ ਕੇ ਮੱਚਣ, ਲੋਕ ਤਾਂ ਮੈਨੂੰ ਵੇਖ ਕੇ ਮੱਚਣ, ਕੋਈ ਅੰਦਰੋਂ ਮੇਰੇ ਕੰਨ ਧਾਸਣ। ਮੈਂ ਨਿਕਲਾਂ ਚਿੱਟੇ ਕੱਪੜੇ ਪਾ ਕੇ, ਪੂਰੀ ਟੌਰ ਸ਼ਕੀਨੀ ਲਾ ਕੇ, ਸੱਚੀ ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਉਹ ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ।
ਕਈ ਵਾਰ ਜਦੋਂ ਰਸਤੇ 'ਚ ਆਉਂਦੇ ਨਾ, ਉਦੋਂ ਕੀ ਗੱਲ ਆਈ ਮੇਰੇ ਦਿਮਾਗ 'ਚ, ਸ਼ਾਇਦ ਹੋ ਸਕਦਾ ਕਿਸੇ ਦੇ ਹੋਵੇ। ਉਹ ਜਾਂ ਫਿਰ ਨੋਟਾਂ ਦਾ ਭਰਿਆ ਬੈਗ ਲਿਆ ਦੇ ਮਾਨਕ ਜੀ, ਨੋਟਾਂ ਦਾ ਭਰਿਆ ਬੈਗ ਲਿਆ ਦੇ, ਉਹ ਫਿਰ ਤਾਂ ਜਮਾਂ ਨਜ਼ਾਰੇ ਆ। ਘਰ ਵਿੱਚ ਹੋਵੇ ਵਹੁਟੀ ਸਿਆਣੀ ਤੇ ਬਿਨ ਮੰਗਿਆ ਹੀ ਪੁੱਛੇ ਪਾਣੀ, ਓਏ ਹੱਸ ਕੇ ਮੈਨੂੰ ਆਣ ਬੁਲਾਵੇ ਤੇ ਜੀ ਜੀ ਕਰਕੇ ਮਾਨ ਵਧਾਵੇ। ਉਹ ਸੋਲਾਂ ਤੇ ਹੋਵੇ ਚੱਲਦਾ ਏਸੀ ਤੇ ਪੀਣ ਨੂੰ ਹੋਵੇ ਘਰ ਦੀ ਤੁਹਾਡਾ ਖਿਆਲ ਹੋਵੇ।
ਦੇਸੀ।
ਉਹ ਵਾਂਗ ਨਵਾਬਾ ਰੋਜ਼ ਨਾ ਹੋਵੇ ਤੇ ਕਾਇਆ ਨੂੰ ਕੋਈ ਰੋਗ ਨਾ ਹੋਵੇ।
ਅੱਛਾ।
ਸੱਚੀ ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਉਹ ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ।
ਰਹਿਣਾ।
ਅਗਲੀ ਗੱਲ ਧਿਆਨ ਨਾਲ ਸੁਣਨਾ ਜੀ। ਉਹ ਜਾਂ ਫਿਰ ਪਿੰਡ ਦੇ ਲੋਕ ਮੈਨੂੰ ਸਰਪੰਚ ਬਣਾਵਣ
ਅੱਛਾ।
ਤੇ ਦੁੱਗਣੀਆਂ ਵੋਟਾਂ ਨਾਲ ਜਿਤਾਵਣ।
ਅੱਛਾ।
ਉਹ ਵਿਰੋਧੀ ਨੂੰ ਤਾਂ ਇੰਜ ਹਰਾਵਣ, ਉਹਨੂੰ ਬੋਲਣ ਜੋਗਾ ਛੱਡਣ ਨਾ, ਉਹ ਮੈਨੂੰ ਦਿਲ ਚੋਂ ਕੱਢਣ।
ਕੱਢਣਾ।
ਫਿਰ ਐਮਐਲਏ ਨਾਲ ਸਿੱਧੀ ਹੋਵੇ
ਅੱਛਾ।
ਤੇ ਅਫਸਰ ਭਾਵੇਂ ਜਿੱਦੀ ਹੋਵੇ।
ਅੱਛਾ।
ਜਦ ਮੈਂ ਅਫਸਰ ਦੇ ਕੋਲੇ ਜਾਵਾਂ, ਉਹ ਆਖੇ ਆ ਸਰਪੰਚਾ ਕੀ ਮੰਗਵਾਵਾਂ?
ਅੱਛਾ।
ਜਦ ਮੈਂ ਅਫਸਰ ਦੇ ਕੋਲੇ ਜਾਵਾਂ, ਉਹ ਆਖੇ ਆ ਸਰਪੰਚਾ ਕੀ ਮੰਗਵਾਵਾਂ? ਉਹ ਫਿਰ ਮੁੱਛਾਂ ਤੇ ਹੱਥ ਜਾਵੇ ਮੇਰਾ, ਮੈਂ ਆਖਿਆ ਆਹ ਕੰਮ ਤਾਂ ਤੁਸੀਂ ਕਰ ਦਿਓ ਮੇਰਾ। ਉਹ ਪਿੰਡ 'ਚ ਹੋਵੇ ਫੁੱਲ ਚੜਾਈ, ਸਾਰੇ ਕਹਿਣ ਵਾਹ ਗੁਰਲਾਲੂ ਭਾਈ। ਬਸ ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਬਸ ਮੈਂ ਤਾਂ ਆਹੀ ਸੋਚਦਾ ਰਹਿੰਦਾ। ਲਾਸਟ ਗੱਲ ਹੈ
ਜੀ।
ਤੁਸੀਂ ਵੀ ਆਪਣੇ ਦਿਲ ਦੀ ਗੱਲ ਸੁਣਾ ਦਿਓ, ਤਾਂ ਮੈਂ ਤਾਂ ਆਪਣੇ ਦਿਲ ਦੀ ਗੱਲ ਸੁਣਾ। ਤੁਸੀਂ ਵੀ ਆਪਣੇ ਦਿਲ ਦੀ ਗੱਲ ਸੁਣਾ ਦਿਓ ਤੇ ਕਮੈਂਟਾਂ ਵਿੱਚ ਮੇਰੇ ਕੋਲ ਪਹੁੰਚਾ ਦਿਓ। ਪੇਜ ਮੇਰੇ ਨੂੰ ਫਾਲੋ ਕਰਕੇ, ਪੇਜ ਦਾ ਨਾਮ ਗੁਰਲਾਲ ਸਿੰਘ ਗਿੱਦੜਬਾਹਾ।
ਅੱਛਾ ਜੀ।
ਫੇਸਬੁੱਕ ਤੇ ਪੇਜ ਦਾ ਨਾਮ ਗੁਰਲਾਲ ਸਿੰਘ ਗਿੱਦੜਬਾਹਾ। ਪੇਜ ਮੇਰੇ ਨੂੰ ਫਾਲੋ ਕਰਕੇ ਉਹ ਸੋਹਣਾ ਜਿਹਾ ਕਮੈਂਟ ਵੀ ਕਰਕੇ, ਪੇਜ ਮੇਰੇ ਨੂੰ ਫਾਲੋ ਕਰਕੇ ਸੋਹਣਾ ਜਿਹਾ ਕਮੈਂਟ ਵੀ ਕਰਕੇ, ਬਸ ਹੱਸਦੇ ਰਹੋ ਤੇ ਵਸਦੇ ਰਹੋ, ਆਪਣੇ ਦਿਲ ਦੀਆਂ ਗੱਲਾਂ ਦੱਸਦੇ ਰਹੋ। ਪਿਆਰ ਵਧਾ ਲਓ ਜਿੰਨਾ ਮਰਜ਼ੀ, ਪਰ ਕਦੇ ਕਿਸੇ ਨਾਲ ਲੜਨਾ ਨਾ। ਜਿਸ ਕੰਮ ਕਰਕੇ ਸਿਰ ਤਾਂ ਝੁਕ ਜੇ, ਧਾਲੀਵਾਲ ਸਾਹਿਬ, ਐਸਾ ਕੰਮ ਕਦੇ ਕਰਨਾ।
ਇਹ ਬਸ ਮੈਂ ਆਪਣੇ ਦਿਲ ਦੀਆਂ ਗੱਲਾਂ ਕਹਿੰਦਾ ਹਾਂ, ਉਹ ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ ਹਾਂ, ਮੈਂ ਤਾਂ ਬਸ ਆਹੀ ਸੋਚਦਾ ਰਹਿੰਦਾ। ਸ਼ੁਕਰੀਆ ਦੋਸਤੋ, ਬਹੁਤ ਬਹੁਤ।